ਕਿਹੜੇ ਯੁੱਗ ਚ ਮਲਾਪ ਹੁਣ ਹੋਣਗੇ, ਜਾਂ ਤੂੰ ਦੱਸ ਕੇ ਗਿੰਦਰ ਨੂੰ ਜਾ। ਕਿਹੜੇ ਯੁੱਗ ਚ ਮਲਾਪ ਤੇਰੇ ਹੋਣਗੇ, ਜਾਂ ਤੂੰ ਦੱਸ ਕੇ ਗਿੰਦਰ ਨੂੰ ਜਾ।
ਸਵਾਮੀ ਜੀ ਨੇ ਬਹੁਤ ਬਰਾਗ ਕੀਤਾ ਗੁਰੂ ਸੰਗਤ ਜੀ, ਜਿਵੇਂ ਸਿੱਖਾਂ ਨੇ ਬਰਾਗ ਕੀਤਾ ਨਾ, ਮਹਾਰਾਜ ਦੇ ਨੇਤਰ ਭਰੇ ਰਹੇ ਉਸ ਟਾਈਮ ਦੇ ਵਿੱਚ। ਅਖੀਰ ਵੇਲੇ ਮਹਾਰਾਜ ਨੇ ਸ਼ੇਰ ਵੀ ਬੋਲਿਆ ਬੜੀ ਖੁਸ਼ੀ ਦੇ ਨਾਲ, ਜਿਵੇਂ ਕੋਈ ਬਹੁਤ ਚਿਰ ਤੋਂ ਬਾਅਦ ਆਪਣੇ ਦੇਸ਼ ਨੂੰ ਜਾਂਦਾ। ਮਹਾਰਾਜ ਨੇ ਇਹ ਬਰਾਗ ਪਰ ਸੰਗਤਾਂ ਦਾ ਬਹੁਤ ਜ਼ਿਆਦਾ ਕੀਤਾ। ਮਨਾ ਮੇਰਿਆ ਸਮੁੰਦਰੋਂ ਡੂੰਘਿਆ ਵੇ, ਤੇਰੇ ਵਿੱਚ ਸੀ ਬਰਮ ਵਿਚਾਰ ਗੂੜੇ, ਅੱਜ ਇਹ ਸੰਸਾਰ ਨੂੰ ਛੱਡ ਚੱਲੇ। ਰੋਂਦੇ ਛੱਡਿਆਂ ਚੱਲਿਆਂ ਛੱਡ ਦਿਲਦਾਰ ਗੂੜੇ, ਜਿਨ੍ਹਾਂ ਨਾਲ ਤੁਸੀਂ ਬੜਾ ਪਿਆਰ ਪਾਇਆ, ਟੁੱਟ ਗਏ ਪੈ ਕੇ ਪਿਆਰ ਗੂੜੇ। ਛੱਡ ਮਹਿਫਲਾਂ ਚੱਲੇ ਦਰਬਾਰ ਸਿੰਘਾਂ, ਜਿੱਥੇ ਹੁੰਦੇ ਸੀ ਬਰਮ ਵਿਚਾਰ। ਚੰਗਾ ਕਹਿੰਦੇ ਕਾਗਜ਼ ਲਿਆਓ ਤੇ ਪੈਨ ਲਿਆਓ। ਉਹ ਮੇਰੇ ਕੋਲੇ ਵਰਕਾ ਪਿਆ, ਦੂਹਰਾ ਵਰਕਾ ਹੈ, ਜਿਹੜੀ ਸਵਾਮੀ ਜੀ ਨੇ ਵਾਰਤਕ ਲਿਖਾਈ ਉਸ ਟਾਈਮ, ਉਹਦੀ ਇੱਕ ਕਵਿਤਾ ਲਿਖੀ ਹੈ। ਇਨ ਵਿਨ ਜਿਵੇਂ ਸਵਾਮੀ ਜੀ ਨੇ ਕਿਹਾ ਵੀ ਸਿੱਖੋ, ਸਿਰਫ ਇਹ ਕੁਦਰਤ ਦਾ ਕਾਨੂੰਨ ਹੈ, ਨਾ ਬ੍ਰਹਮ ਗਿਆਨੀ ਜਾਂਦਾ ਹੈ ਨਾ ਆਉਂਦਾ ਹੈ, ਇਹ ਸਿਰਫ ਕੁਦਰਤ ਦੇ ਬਣਾਏ ਹੋਏ ਕਾਨੂੰਨ ਅਨੁਸਾਰ ਇਹ ਆਪਣੇ ਈਸ਼ਵਰੀ ਸਰੂਪ ਦੇ ਵਿੱਚ ਮਿਲ ਜਾਂਦਾ ਹੈ।
ਪੱਚੀ ਰੁਪਏ ਭਜਨ ਕਰਨਾ।
ਪਹਿਲਾਂ ਹੀ ਮਿਲਿਆ ਹੁੰਦਾ। ਸਾਰਿਆਂ ਦੇ ਨਾਂ ਬਾਅਦ ਚ ਬੋਲਾਂਗੇ। ਤੇ ਫਿਰ ਮਹਾਰਾਜ ਨੇ ਕਿਹਾ, ਦਿਲ ਤੋਂ ਨਹੀਂ ਦੂਰ ਮੈਂ ਸੋਥੋਂ, ਨੇਤਰਾਂ ਤੋਂ ਬਿਲਕੁਲ ਦੂਰ ਹੈ, ਪਰ ਜੇ ਤੁਸੀਂ ਦਿਵ ਚਸ਼ਮਾ ਨਾਲ ਵੇਖੋਗੇ, ਗਿਆਨ ਦੇ ਨੇਤਰਾਂ ਨਾਲ ਵੇਖੋਗੇ, ਤਾਂ ਉਹ ਕਿਸੇ ਤੋਂ ਵੀ ਦੂਰ ਹੈ ਨਹੀਂਗਾ। ਪਰ ਹੁਣ ਤੁਸੀਂ ਮੇਰੇ ਬਚਨ ਨੂੰ ਮੰਨਿਓ, ਸਤਿਗੁਰ ਬਚਨ ਬਚਨ ਹੈ ਸਤਿਗੁਰ। ਬਚਨ ਹੀ ਵਸ਼ਿਸ਼ਟ ਜੀ ਨੇ ਰਾਮ ਨੂੰ ਮਨਾਇਆ ਸੀ, ਬਚਨ ਹੀ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਮਨਾਇਆ ਹੈ। ਤੇ ਜਿਹੜਾ ਉਹਦਾ ਹੁਕਮ ਹੈ, ਇਹੀ ਅਕਾਲ ਪੁਰਖ ਦਾ ਹੁਕਮ ਮੰਨ ਕੇ ਦਸਵੇਂ ਪਾਤਸ਼ਾਹ ਆਏ, ਹੁਕਮ ਹੀ ਸਿੱਖਾਂ ਨੂੰ ਦੱਸ ਗਏ ਆ। ਕਹਿੰਦੇ ਇਹੀ ਹੁਕਮ ਮੈਂ ਤੁਹਾਨੂੰ ਦੱਸਤਾ। ਦੇਖੋ ਯਾਰ ਦੀ ਕੀਤੀ ਤੇ ਸੰਕਿਆ ਨਾ ਕਰਿਓ ਜੇ ਮੇਰੇ ਨਾਲ ਤੁਹਾਡਾ ਪਿਆਰ ਹੈ। ਗੁਰੂ ਦੇ ਹੁਕਮ ਜੈਸਾ ਪਿਆਰਿਓ ਕੋਈ ਤਪ ਨਹੀਂ, ਦੁਨੀਆ ਤਪ ਕਰਦੀ ਹੈ। ਜੇ ਇਸ ਗੱਲ ਵੱਲ ਚੱਲੋਗੇ, ਮੈਂ ਸਾਰਾ ਪ੍ਰਤਾਪ ਤੇਜ ਆਪਣਾ ਤੁਹਾਨੂੰ ਦੇ ਦੂੰਗਾ, ਤੁਸੀਂ ਸਾਰੇ ਇਤਫਾਕ ਪਿਆਰ ਏਕਤਾ ਰੱਖਿਓ। ਜਿੱਥੇ ਇਹ ਬਾਤ ਹੈ ਉੱਥੇ ਖੁਦਾ ਵੱਖ ਨਹੀਂਗਾ। ਫਿਰ ਮੈਂ ਤਾਂ ਸੋਥੋਂ ਕੋਈ ਲੁਕੋ ਕੇ ਬਾਤ ਨਹੀਂ ਰੱਖੀ, ਸਭ ਜੋਗ ਨੀਤੀਆਂ, ਸਭ ਰਾਜਨੀਤੀਆਂ ਮੈਂ ਤੁਹਾਨੂੰ ਦੱਸ ਗਿਆ। ਕਿਸੇ ਗੱਲੋਂ ਡੋਲਿਓ ਨਾ, ਉਹ ਸਿਰਕੀ ਪਿਆਰਿਓ, ਕਿਤੇ ਰੋਂਦੇ ਨਾ ਫਿਰਿਓ ਮੇਰੇ ਉਹ ਦੀਵਾਨਿਓ। ਤੇ ਮੇਰੇ ਨਾਲ ਪਿਆਰ ਕੱਲੇ ਕੱਲੇ ਸਿੱਖ ਦਾ ਮੈਂ ਦੱਸ ਨਹੀਂ ਸਕਦਾ। ਇਹ ਨਹੀਂ ਕੱਲੀ ਪੰਜਾਬ ਦੀ ਸੰਗਤ ਦਾ ਹੈ, ਬਾਹਰਲੇ ਦੇਸ਼ ਦੀ ਸੰਗਤ ਦੇ ਨਾਲ ਤੁਸੀਂ ਆਪਦੇ ਤੁਸੀਂ ਆਪਦੇ ਵੱਲ ਧਿਆਨ ਮਾਰੋ।
ਵੀ ਮੇਰਾ ਤੁਹਾਡੇ ਨਾਲ ਕਿੰਨਾ ਪਿਆਰ ਹੈ, ਮੈਂ ਕੀ ਚੀਜ਼ ਹਾਂ। ਇੱਕ ਸਿੱਖ ਨੂੰ ਪੁੱਛਿਆ ਮਹਾਰਾਜ ਨੇ ਵਿਖਾ ਕੇ, ਕਹਿੰਦਾ ਇਉਂ ਦੱਸ ਵੀ ਮੈਂ ਚੀਜ਼ ਕੀ ਹੈ। ਉਹ ਕਹਿੰਦਾ ਮਹਾਰਾਜ ਮੈਨੂੰ ਇਉਂ ਦੱਸਿਆ ਵੀ ਇੱਕ ਪ੍ਰੇਮ ਦਾ ਤੂੰ ਸਮੁੰਦਰ ਹੈ। ਅੱਛਾ, ਫਿਰ ਕਹਿੰਦੇ ਇੰਨਾ ਪ੍ਰੇਮ ਮੇਰਾ ਕੱਲੇ ਕੱਲੇ ਸਿੱਖ ਨਾਲ ਜਿਹਨੂੰ ਮੈਂ ਸਭ ਦੇ ਚੁੱਕਾ, ਮੇਰੀ ਇਹ ਪਿਆਰ ਦੀ ਨਿਸ਼ਾਨੀ ਨੂੰ ਸਾਂਭ ਕੇ ਰੱਖਿਓ। ਮਹਾਰਾਜ ਕਹਿੰਦੇ ਆਹ ਚਿੱਠੀ ਨਾ ਸਾਰੀ ਸੰਗਤ ਨੂੰ ਜਿੱਦੇ ਮਹਿਫਿਲ ਲੱਗੀ ਉਦੋਂ ਸੁਣਾ ਦਿਓ। ਇਹ ਇਹ ਸਵਾਮੀ ਦਾ ਵਚਨ ਸੀ। ਉਹਨਾਂ ਦੇ ਪ੍ਰਵਚਨਾਂ ਦੀ ਲਿਖੀ ਹੋਈ ਚਿੱਠੀ ਗੁਰੂ ਸੰਗਤ ਜੀ ਤੁਹਾਡੇ ਪੇਸ਼ ਕਰਦੇ ਹਾਂ, ਧਿਆਨ ਨਾਲ।
ਕੋਈ ਸੌਖਾ ਸੰਦੇਸ਼ ਦਿਓ ਪੰਸੀਓ ਤੇ ਮੈਥੋਂ ਹੋਣਾ ਵਿਜੋਗ ਨਾ ਸਹਿਣ ਉਹਦੇ। ਮੋਰ ਮੁਕਟ ਬਜੰਤੀ ਕੰਠ ਮਾਲਾ ਤੇ ਪੈਨੇ ਪੀਤ ਪਤੰਬਰ ਹੈ ਨੀ ਉਹਦੇ। ਔ ਭੁਜਾਂ ਲੰਮੀਆਂ ਨੂਰ ਭਰਪੂਰ ਚਿਹਰਾ ਔਰ ਰਸ ਪਿੰਨੜੇ ਕਮਲ ਜੇ ਨੈਣ ਉਹਦੇ। ਕਿਤੇ ਦੇ ਗਏ ਉਹ ਝਲਕ ਦਰਬਾਰ ਸਿੰਘਾ, ਹਰ ਤਰਫ ਭੁਲੇਖੇ ਪੈਣ ਉਹਦੇ।
ਇਹ ਚਿੱਠੀ ਸਭਾ ਵਿੱਚ, ਇਹ ਚਿੱਠੀ ਸਭਾ ਵਿੱਚ ਪੜ੍ਹ ਕੇ ਸੁਣਾ ਦਿਓ ਏ ਮੇਰੇ ਪਿਆਰਿਆਂ ਨੂੰ, ਪੈਗਾਮ ਇਹ ਪਹੁੰਚਾ ਦਿਓ ਮੇਰੇ ਪਿਆਰਿਆਂ ਨੂੰ।
ਆਹੋ ਲੱਗ ਜੇ ਖਬਰ ਇਹ ਮਹਿਫਲ ਹਮਾਰੀ ਨੂੰ, ਲੱਗ ਜੇ ਖਬਰ ਇਹ ਮਹਿਫਲ ਹਮਾਰੀ ਨੂੰ, ਏ ਅੰਤ ਦਾ ਸੁਨੇਹਾ ਦੇ ਦਿਓ ਆ ਸੰਗਤ ਪਿਆਰੀ ਨੂੰ, ਓਏ ਅੰਤ ਦਾ ਸੁਨੇਹਾ ਮੇਰਾ।
ਉਹ ਦਿਲ ਤੋਂ ਨਾ ਦੂਰ ਹੋਇਆ, ਦਿਲ ਤੋਂ ਨਾ ਦੂਰ ਓਲੇ ਨਜ਼ਰਾਂ ਤੋਂ ਹੋਇਆ ਮੈਂ, ਆਪਣੇ ਪਿਆਰਿਆਂ ਤੋਂ ਕੁਝ ਨੀ ਲੁਕੋਇਆ ਮੈਂ, ਆਪਣੇ ਪਿਆਰਿਆਂ ਤੋਂ।
ਓ ਕਥਾ ਵਿੱਚ ਦੱਸ ਗਏ ਸੀ ਅਸੀਂ ਗੱਲ ਸਾਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਓਏ ਅੰਤ ਦਾ ਸੁਨੇਹਾ ਦੇ ਦਿਓ।
ਹੁਣ ਜੋਰਾ ਸਿੰਘ ਨੂੰ, ਹੁਣ ਜੋਰਾ ਸਿੰਘ ਨੂੰ ਸਰੂਪ ਮੇਰਾ ਜਾਣਨਾ, ਸਿੰਘਾ ਸਿਰ ਦਾ ਲੂਆਂ ਨੇ ਨੇ ਹੁਕਮ ਪਛਾਨਣਾ, ਸਿੰਘਾ ਸਿਰ ਦਾ ਲੂਆਂ ਨੇ।
ਆਹੋ ਕੋਈ ਕੋਈ ਜਾਣਦਾ ਹੈ ਖੇੜੀਏ ਨਿਆਰੀ ਨੂੰ, ਕੋਈ ਕੋਈ ਜਾਣਦਾ ਹੈ ਖੇੜੀਏ ਨਿਆਰੀ ਨੂੰ, ਬਈ ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ।
ਹੋ ਗੁਰੂ ਦੇ ਹੁਕਮ ਜੈਸਾ, ਗੁਰੂ ਦੇ ਹੁਕਮ ਜੈਸਾ ਹੋਰ ਕੋਈ ਤਪ ਨਾ, ਸੋਨੂੰ ਪ੍ਰਤਾਪ ਸਾਰਾ ਦੇ ਦੂੰਗਾ ਮੈਂ ਆਪਣਾ, ਸੋਨੂੰ ਪ੍ਰਤਾਪ ਸਾਰਾ।
ਆਹੋ ਪਾਲਿਓ ਪ੍ਰੇਮ ਤੇ ਵਿਖਾਇਓ ਵਫਾਦਾਰੀ ਨੂੰ, ਪਾਲਿਓ ਪ੍ਰੇਮ ਤੇ ਵਿਖਾਇਓ ਵਫਾਦਾਰੀ ਨੂੰ, ਏ ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਅੰਤ ਦਾ ਸੁਨੇਹਾ ਮੇਰਾ।
ਉਹ ਸਭ ਜੋਗ ਨੀਤੀਆਂ, ਸਭ ਜੋਗ ਨੀਤੀਆਂ ਮੈਂ ਸੋਨੂੰ ਸਮਝਾ ਗਿਆ, ਡੱਟ ਜੋ ਡਿਊਟੀਆਂ ਤੇ ਜਿੱਥੇ ਜਿੱਥੇ ਲਾ ਗਿਆ, ਲੱਗ ਜਿਉ ਡਿਊਟੀਆਂ ਤੇ।
ਆਹੋ ਕਰੀ ਜਾਇਓ ਕਾਇਮ ਹੋ ਕੇ, ਉਹ ਕਰੀ ਜਾਇਓ ਕਾਇਮ ਹੋ ਕੇ ਭਾਰੀ ਜ਼ਿੰਮੇਦਾਰੀ ਨੂੰ, ਕਰੀ ਜਾਇਓ ਕਾਇਮ ਹੋ ਕੇ ਭਾਰੀ ਜ਼ਿੰਮੇਦਾਰੀ ਨੂੰ, ਏ ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਓ ਅੰਤ ਦਾ ਸੁਨੇਹਾ ਸਾਡਾ।
ਉਹ ਕਿਸੇ ਗੱਲੋਂ ਡੋਲਣਾ ਨਾ, ਕਿਸੇ ਗੱਲੋਂ ਡੋਲਣਾ ਨਾ, ਸਿਦਕੀ ਸੁਪੁੱਤਰੋ ਸਿੱਖੀ ਦੇ ਸਕੂਲ ਵਿੱਚੋਂ ਪੂਰੇ ਸੂਰੇ ਉੱਤੇ ਓ, ਸਿੱਖੀ ਦੇ ਸਕੂਲ ਵਿੱਚੋਂ।
ਓਏ ਚਾਰ ਚੰਨ ਲਾਇਓ ਗੱਦੀ ਪਰਉਪਕਾਰੀ ਨੂੰ, ਚਾਰ ਚੰਨ ਲਾਇਓ ਗੱਦੀ ਪਰਉਪਕਾਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ ਆ ਸੰਗਤ ਪਿਆਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ।
ਆਪੋ ਵਿੱਚ ਪਿਆਰ ਇਤਫਾਕ ਹੁਣ ਰੱਖਣਾ, ਆਪੋ ਵਿੱਚ ਪਿਆਰ ਇਤਫਾਕ ਪਾ ਕੇ ਰੱਖਣਾ, ਜਿੱਥੇ ਹੈ ਪਿਆਰ ਨੂਰੀ ਰੱਬ ਉਥੋਂ ਬਖਣਾ, ਜਿੱਥੇ ਹੈ ਪਿਆਰ ਐਸਾ।
ਆਹੋ ਗਿਆਨ ਦਿਆਂ ਨੇਤਰਾਂ ਸੇ, ਉਹ ਗਿਆਨ ਦਿਆਂ ਨੇਤਰਾਂ ਸੇ ਤੱਕਣਾ ਵਿਹਾਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ।
ਹੋ ਭਾਣਾ ਮਿੱਠਾ ਮੰਨ ਜਾਣਾ, ਭਾਣਾ ਮਿੱਠਾ ਮੰਨ ਜਾਇਓ ਅਕਿਲਾਂ ਦੇ ਦਾਨਿਆਂ, ਫਿਰ ਉਹ ਨਾ ਰੋਂਦੇ ਕਿਤੇ ਮੇਰੇ ਉਹ ਦੀਵਾਨਿਓ, ਉਹ ਫਿਰ ਉਹ ਨਾ ਰੋਂਦੇ ਕਿਤੇ।
ਓ ਬਈ ਚੱਲਣਾ ਵੀ ਸੌਖਾ ਹੈ ਨੀ, ਚੱਲਣਾ ਵੀ ਸੌਖਾ ਹੈ ਨੀ, ਉਹ ਬਿਰਹੋਂ ਕਟਾਰੀ ਨੂੰ, ਚੱਲਣਾ ਵੀ ਸੌਖਾ ਹੈ ਨੀ, ਬਿਰਹੋਂ ਕਟਾਰੀ ਨੂੰ ਬਈ ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਓਏ ਅੰਤ ਦਾ ਸੁਨੇਹਾ ਮੇਰਾ।
ਓ ਮੇਰੇ ਨਾਲ ਪਿਆਰ ਗੂੜਾ, ਮੇਰੇ ਨਾਲ ਪ੍ਰੇਮ ਗੂੜਾ ਸੀਗਾ ਸਿੱਖਾਂ ਸਾਰਿਆਂ ਦਾ, ਹੁਣ ਪਤਾ ਲੱਗ ਹੀ ਜਾਵੇ ਮੇਰਿਆਂ ਪਿਆਰਿਆਂ ਦਾ, ਹੁਣ ਪਤਾ ਲੱਗ ਹੀ ਜਾਊ।
ਆਹੋ ਦਿਲਦਾਰ ਬਣ ਕੇ ਨਿਭਾਇਓ ਦਿਲਦਾਰੀ ਨੂੰ, ਦਿਲਦਾਰ ਬਣ ਕੇ ਨਿਭਾਇਓ ਦਿਲਦਾਰੀ ਨੂੰ, ਏ ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਓਏ ਅੰਤ ਦਾ ਸੁਨੇਹਾ ਦੇ ਦਿਓ।
ਉਹ ਬਾਰ ਬਾਰ ਕਹਿਣਾ ਹੈ ਹਰ ਇੱਕ ਦਿਲ ਜਾਨੀ ਨੂੰ, ਮੇਰਾ ਹੈਗਾ ਕਹਿਣਾ ਏ ਹਰ ਇੱਕ ਦਿਲ ਜਾਨੀ ਨੂੰ, ਸਾਂਭ ਸਾਂਭ ਰੱਖਿਓ ਪ੍ਰੇਮ ਦੀ ਨਿਸ਼ਾਨੀ ਨੂੰ, ਸਾਂਭ ਸਾਂਭ ਰੱਖੀ ਲਿਓ।
ਉਹ ਕਰਿਆ ਕਰੋਗੇ ਚੇਤੇ, ਉਹ
ਕਰਿਆ ਕਰੋਗੇ ਚੇਤੇ ਮਗਰੋਂ ਲਖਾਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ ਸੰਗਤ ਪਿਆਰੀ ਨੂੰ, ਅੰਤ ਦਾ ਸੁਨੇਹਾ ਦੇ ਦਿਓ।
ਪੰਦਰਾਂ ਰੁਪਈਏ ਬਾਰੇ ਦੀ ਸੰਗਤ।
ਗੁਰੂ ਸੰਗਤ ਜੀ, ਇਹ ਤਾਂ ਅਸੀਂ ਜੋ ਸਵਾਮੀ ਮਹਾਰਾਜ ਦਾ ਹੁਕਮ ਸੀ, ਅਸੀਂ ਉਹਨਾਂ ਦੇ ਬਚਨ ਦੋ ਤਿੰਨ ਵਾਰ ਪੜ੍ਹ ਕੇ ਸੁਣਾ ਦਿੱਤੇ, ਪਰ ਸੰਗਤਾਂ ਦੇ ਦਿਲ 'ਚ ਬੜਾ।